ਪੰਥ ਤੇ ਪੰਜਾਬ ਦੇ ਹਾਲਾਤ ਜਿੱਦਾਂ ਦੇ ਪਿਛਲੇ ਪਝੱਤਰ ਸਾਲਾਂ ਦੇ ਵਿੱਚ ਬਣ ਗਏ ਆ, ਉਹ ਹੁਣ ਕਿਸੇ ਤੋਂ ਲੁਕੇ ਛਿਪੇ ਨਹੀਂ। ਬਹੁਤ ਸਾਰੇ ਸਾਡੇ ਵੀਰ, ਬਹੁਤ ਸਾਰੀਆਂ ਸਾਡੀਆਂ ਸੰਸਥਾਵਾਂ ਅਜੇ ਵੀ ਇਸ ਭੁਲੇਖੇ 'ਚ ਨੇ ਕਿ ਜਿਹੜਾ ਸਿਸਟਮ ਚੱਲਦਾ ਪਿਆ, ਇਹਦੇ ਵਿੱਚੋਂ ਹੀ ਅਸੀਂ ਕੁਝ ਕੱਢ ਲਈਏ। ਤੁਸੀਂ ਇਹ ਗੱਲ ਸੋਚੋ, ਇਹ ਗੱਲ ਮੰਨੋ ਕਿ ਜੇ ਨਿਕਲਣਾ ਹੁੰਦਾ ਨਾ ਇਹਦੇ ਵਿੱਚੋਂ ਕੁਛ, ਤੇ ਆ ਪਝੱਤਰ ਛਿਹੱਤਰ ਸਾਲਾਂ 'ਚ ਨਿਕਲ ਆਉਣਾ। ਇਹ ਨਹੀਂ ਆ ਵੀ ਇਸ ਸਿਸਟਮ 'ਚੋਂ ਸਾਨੂੰ ਕੁਝ ਮਿਲਿਆ ਨਹੀਂ, ਮਿਲਿਆ ਵੀ ਆ। ਮਿਲਿਆ ਪਤਾ ਕੀ ਆ? ਜਲਾਲਤ, ਬੇਇੱਜ਼ਤੀ, ਸ਼ਹਾਦਤਾਂ, ਬੇਇਨਸਾਫੀਆਂ, ਇਹੋ ਜਿਹੀਆਂ ਚੀਜ਼ਾਂ ਜਿੰਨੀਆਂ ਗਿਣਨੀਆਂ ਤੁਸੀਂ ਗਿਣ ਲਓ, ਇਹ ਸਾਰਾ ਕੁਝ ਸਾਨੂੰ ਇਸ ਸਿਸਟਮ ਤੋਂ ਮਿਲਿਆ, ਇਹਦੋਂ ਇਲਾਵਾ ਕੁਝ ਨਹੀਂ ਮਿਲਿਆ। ਤੇ ਜੇ ਇਹਨਾਂ ਕੁਝ ਆਪਣੀ ਝੋਲੀ 'ਚ ਪਵਾ ਕੇ ਅਜੇ ਵੀ ਸਾਡੇ ਸਿੱਖਾਂ ਦਾ ਜਾਂ ਸਾਡੇ ਲੋਕਾਂ ਦਾ ਇਹ ਵਹਿਮ ਆ ਕਿ ਇਸ ਸਿਸਟਮ 'ਚੋਂ ਸਾਨੂੰ ਕੁਝ ਮਿਲ ਜਾਣਾ ਆ, ਤੇ ਫਿਰ ਸਭ ਤੋਂ ਵੱਡਾ ਬੇਵਕੂਫ ਕੋਈ ਨਹੀਂ। ਮੇਰੇ ਤੋਂ ਪਹਿਲਾਂ ਜਿਵੇਂ ਇੱਥੋਂ ਭਾਈ ਸਾਹਿਬ ਬੋਲ ਕੇ ਗਏ, ਉਹਨਾਂ ਨੇ ਪਿਛਲੇ ਸਾਰੇ ਕਿਰਦਾਰਾਂ ਦੀ ਗੱਲ ਕੀਤੀ, ਆਪਣੇ ਇਤਿਹਾਸ ਦੀ ਗੱਲ ਕੀਤੀ ਵੀ ਸਾਨੂੰ ਪੜ੍ਹਨਾ ਚਾਹੀਦਾ, ਪੜ੍ਹਨਾ ਵੀ ਚਾਹੀਦਾ ਤੇ ਉਹਦੇ ਤੇ ਅਮਲ ਵੀ ਕਰਨਾ ਚਾਹੀਦਾ। ਤੇ ਇਹ ਇੱਕ ਯਕੀਨ ਆ, ਜਾਂ ਤੁਸੀਂ ਇਸ ਗੱਲ ਨੂੰ ਮਹਿਸੂਸ ਕਰੋਗੇ ਵੀ ਜਿਹੜੇ ਕਿਰਦਾਰਾਂ ਦੀ ਗੱਲ ਇੱਥੋਂ ਹੋਈ ਆ, ਜਿਹੜੇ ਲੋਕਾਂ ਦੀ ਗੱਲ ਇੱਥੋਂ ਹੋਈ ਆ, ਜਿਹੜੇ ਸਰੀਰਾਂ ਦੀ ਗੱਲ ਇੱਥੋਂ ਕਰਕੇ ਗਏ ਨੇ, ਜਿਹੜੀਆਂ ਰੂਹਾਂ ਦੀ ਗੱਲ ਇੱਥੋਂ ਕਰਕੇ ਗਏ ਨੇ, ਜੇ ਉਹ ਸਰੀਰਕ ਰੂਪ 'ਚ ਅੱਜ ਸਾਡੇ ਵਿੱਚ ਹੁੰਦੀਆਂ ਨਾ, ਤੇ ਉਹਨਾਂ ਨੇ ਹਿੱਕ ਡਾਹ ਕੇ ਦਿੱਲੀ ਦੇ ਵਿਰੁੱਧ ਵਿੱਚ ਖਲੋਣਾ ਹੈ। ਤੇ ਜਿਹੜੇ ਸਾਡੇ ਲੋਕ ਅਜੇ ਵੀ ਇਹਨਾਂ ਭੁਲੇਖਿਆਂ 'ਚ ਨੇ ਵੀ ਨਹੀਂ, ਦਿੱਲੀ ਦੇ ਕੋਲੋਂ ਅਸੀਂ ਕੁਝ ਲੈ ਲਾਂਗੇ, ਇਹਨਾਂ ਦੇ ਨਾਲ ਰਲ ਕੇ ਚੱਲੇ ਆਂ, ਜਾਂ ਜਿਹੜੇ ਅੱਜ ਕੱਲ੍ਹ ਬਹੁਤ ਸਾਰੇ ਸਿੱਖ ਦੇ ਵੇਖੇ ਭਾਜਪਾ ਦੀ ਝੋਲੀ 'ਚ ਵੀ ਸਿੱਧੇ ਸਿੱਧੇ ਪਈ ਜਾਂਦੇ ਆ, ਇਹਨਾਂ ਤੋਂ ਆਪਣੀ ਝਾਕ ਜਿਹੜੀ ਸਾਨੂੰ ਛੱਡ ਦੇਣੀ ਚਾਹੀਦੀ। ਜਿਹੜਾ ਇਹ ਮੋਰਚਾ ਲੱਗਾ ਆ ਕਿ ਜਿਹੜੇ ਸਾਡੇ ਦਸ ਨੌਜਵਾਨ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੂੰ ਪੰਜਾਬ ਲਿਆਉਣ, ਇਹ ਮੋਰਚਾ ਉਸ ਲਈ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਚੰਡੀਗੜ੍ਹ ਲੱਗਾ, ਅਲੱਗ-ਅਲੱਗ ਥਾਵਾਂ ਤੇ ਮੋਰਚੇ ਲੱਗੇ ਨੇ। ਆਹ ਤੁਹਾਡੇ ਨਾਲ ਹੀ ਇੱਕ ਹੋਰ ਪੰਡਾਲ ਲੱਗਾ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਤਿੰਨ ਸੌ ਅਠਾਈ ਸਰੂਪ ਸੀ, ਉਹਨਾਂ ਨੂੰ ਲੈ ਕੇ ਇੱਥੇ ਮੋਰਚਾ ਲੱਗਾ ਹੈ। ਮਤਲਬ ਪੰਜਾਬ ਦੇ ਹਰ ਕੋਨੇ-ਕੋਨੇ ਦੇ ਉੱਤੇ ਤੁਸੀਂ ਵੇਖੋ ਵੀ ਸਿੱਖ ਮੋਰਚਿਆਂ ਤੇ ਨੇ। ਜੇ ਮੋਰਚੇ ਨਹੀਂ ਵੀ ਕਹਿਣਾ ਤੇ ਘੱਟੋ ਘੱਟ ਇਹਨਾਂ ਤੇ ਮੰਨ ਲਓ ਵੀ ਸੜਕਾਂ ਦੇ ਉੱਤੇ ਅਸੀਂ ਰੁਲ ਨਹੀਂ ਡਏ ਹਾਂ। ਤੇ ਇਹੋ ਜਿਹੀ ਖੁਆਰੀ ਚਾਹੁੰਦੇ ਹਾਂ ਅਸੀਂ? ਕੀ ਅਸੀਂ ਇਹ ਸੋਚਿਆ ਸੀ ਵੀ ਇਸ ਮੁਲਕ ਦੇ ਨਾਲ ਰਲ ਕੇ ਤੇ ਅਸੀਂ ਇਹ ਕੁਝ ਕਰਨਾ ਹੈ? ਤੇ ਜੇ ਇਹੋ ਕੁਝ ਹੀ ਕਰਨਾ ਆ, ਤੇ ਫਿਰ ਸੋਚ ਕੇ ਤੇ ਵੇਖੋ ਸਾਡੀ ਕਾਹਦੀ ਆਜ਼ਾਦੀ ਆ ਤੇ ਕਿਹੜੇ ਅਸੀਂ ਭੁਲੇਖਿਆਂ ਦੇ ਵਿੱਚ ਪਏ। ਸਾਡੇ ਸਾਰੇ ਮਸਲਿਆਂ ਦਾ ਹੱਲ ਇੱਕੋ ਹੀ ਆ, ਉਹ ਆ ਸਾਡੇ ਆਪਣੇ ਰਾਜ ਦੀ ਪ੍ਰਾਪਤੀ। ਖੈਰ, ਇਹ ਮੋਰਚਾ ਉਸ ਚੀਜ਼ ਵਾਸਤੇ ਨਹੀਂ ਹੈ, ਮੈਂ ਮਹਿਸੂਸ ਕਰਦਾ ਹਾਂ, ਇਸ ਕਰਕੇ ਮੈਂ ਉਸੇ ਗੱਲ ਦੇ ਉੱਤੇ ਰਹਿਣਾ ਚਾਹੁੰਦਾ ਵੀ ਇੱਥੋਂ ਵੀ ਇਹ ਗੱਲ ਕਹੀ ਜਾਂਦੀ ਆ ਔਰ ਇਹ ਕਾਨੂੰਨੀ ਤੌਰ ਤੇ ਠੀਕ ਹੈ ਗੱਲ ਵੀ ਜਿਹੜਾ ਐਨ ਐਸ ਏ ਆ, ਉਹ ਪੰਜਾਬ ਸਰਕਾਰ ਲਾਉਂਦੀ ਹੈ। ਹਾਲਾਂਕਿ ਜੇ ਉਦੋਂ ਵੀ ਗਾਂਹ ਕਾਨੂੰਨੀ ਤੌਰ ਤੇ ਜਾਣਾ ਹੋਵੇ ਤੇ ਪੰਜਾਬ ਸਰਕਾਰ ਆਪਣੇ ਇੱਕ ਐਸਐਸਪੀ ਨੂੰ ਕਹਿੰਦੀ ਆ, ਐਸਐਸਪੀ ਰਿਪੋਰਟ ਬਣਾਉਂਦਾ ਆ, ਉਹ ਡੀਸੀ ਨੂੰ ਭੇਜਦਾ ਆ ਤੇ ਡੀਸੀ ਐਨਐਸਏ ਲਾ ਕੇ ਤੇ ਅੱਗੇ ਭੇਜ ਦਿੰਦਾ। ਇਹ ਤੇ ਕਾਨੂੰਨੀ ਪ੍ਰਕਿਰਿਆ ਜਿਹੜੀ ਸਾਨੂੰ ਤੁਹਾਨੂੰ ਵਿਖਾਲੀ ਜਾਂਦੀ ਹੈ। ਪਰ ਮੈਂ ਮੰਨਦਾ ਕਿ ਪੰਜਾਬ ਦੇ ਲਈ ਗੱਲ ਇੱਥੇ ਕਿ ਨਹੀਂ ਗੀ। ਪੰਜਾਬ ਦੇ ਵਿੱਚ ਜੇ ਪੱਤਾ ਵੀ ਇਸ ਟਾਈਮ ਹਿਲਾਉਣਾ ਹੈ ਨਾ ਸਰਕਾਰ ਨੇ, ਸਰਕਾਰ ਦੀ ਗੱਲ ਕਰਦਾ ਮੈਂ, ਕੁਦਰਤ ਦੀ ਨਹੀਂ, ਜੇ ਭਗਵੰਤ ਮਾਨ ਨੇ ਇੱਥੋਂ ਤੀਲਾ ਵੀ ਹਿਲਾ ਕੇ ਇੱਧਰੋਂ ਉੱਧਰ ਕਰਨਾ ਹੈ ਨਾ, ਤੇ ਉਹ ਕੇਂਦਰ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਜਾਂਦਾ।
ਇਹ ਅਮਿਤ ਸ਼ਾਹ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਜੇ ਇਹਨਾਂ ਦੇ ਸਾਹ ਚੱਲਦੇ। ਇਹ ਕਾਨੂੰਨੀ ਪ੍ਰਕਿਰਿਆ ਠੀਕ ਹੈ, ਐਵੇਂ ਚੱਲਦੀਆਂ ਹੈ ਕਿ ਥੱਲੇ ਐਸਐਸਪੀ ਤੋਂ ਲੈ ਕੇ ਡੀਸੀ ਦੇ ਭਗਵੰਤ ਮਾਨ ਤੱਕ ਜਾਊਗਾ, ਪਰ ਮੈਂ ਨਾਲ ਦੀ ਨਾਲ ਇਹ ਵੀ ਇਹਦੇ ਬੜਾ ਇਹਦੇ ਬਾਰੇ ਸਾਫ਼ ਆ, ਜੇ ਭਗਵੰਤ ਮਾਨ ਚਾਹਵੇ ਵੀ ਨਾ ਵੀ ਮੈਂ ਆਪਣੇ ਨੌਜਵਾਨ ਪੰਜਾਬ ਦੇ ਪੰਜਾਬ ਲੈ ਆਵਾਂ, ਤੇ ਜੇ ਕੇਂਦਰ ਨੇ ਸੰਘੀ ਦੇ ਉੱਤੇ ਅੰਗੂਠਾ ਰੱਖ ਲਿਆ ਤੇ ਇਹਨਾਂ ਦੀ ਹਿੰਮਤ ਨਹੀਂ ਆ ਵੀ ਗਲੇ ਦੇ ਵਿੱਚੋਂ ਇੱਕ ਮਾਸਾ ਜਿਹੀ ਆਵਾਜ਼ ਕੱਢ ਸਕੇ। ਇਹ ਸਾਰੀ ਦੀ ਸਾਰੀ ਤਾਕਤ ਜਿਹੜੀ ਪੰਜਾਬ ਨੂੰ ਕੰਟਰੋਲ ਕਰਨ ਦੀ ਹੈ ਨਾ, ਉਹ ਦਿੱਲੀ ਦੇ ਕੋਲ ਰੱਖੀ ਇਹਨਾਂ ਨੇ, ਉਹ ਅਣਐਲਾਨੀਆਂ। ਇਸ ਕਰਕੇ ਜਿੱਥੇ ਅਸੀਂ ਆਪਣਾ ਦੁਸ਼ਮਣ ਪੰਜਾਬ ਸਰਕਾਰ ਨੂੰ ਮੰਨੀ ਬੈਠੇ ਆ, ਹੈਗੇ ਨੇ, ਮੈਂ ਉਹਨਾਂ ਨੂੰ ਮਾਫ ਨਹੀਂ ਕਰਨ ਡਿਆ, ਉਹਦੇ ਨਾਲ ਨਾਲ ਇਹ ਗੱਲ ਆਪਣੇ ਦਿਮਾਗਾਂ ਦੇ ਵਿੱਚ ਪੱਕੀ ਪਾ ਲਓ ਕਿ ਸਾਡਾ ਦੁਸ਼ਮਣ, ਸਾਡਾ ਵਿਰੋਧੀ, ਸਾਡੇ ਤੇ ਜ਼ੁਲਮ ਕਰਨ ਵਾਲਾ ਕੱਲਾ ਭਗਵੰਤ ਮਾਨ ਨਹੀਂਗਾ, ਕੇਂਦਰ ਦੇ ਵਿੱਚ ਬੈਠੇ ਹੋਏ ਲੋਕ ਵੀ ਨੇ, ਤੇ ਉਹਨਾਂ ਦੇ ਵਿੱਚ ਸਰਮੋਹਰ ਨਾਮ ਹੈ ਇਸ ਵਕਤ ਅਮਿਤ ਸ਼ਾਹ ਦਾ। ਤੇ ਜਿੱਥੇ ਅਸੀਂ ਭਗਵੰਤ ਮਾਨ ਨੂੰ ਕਹਿ ਰਹੇ ਹਾਂ, ਜਿੱਥੇ ਅਸੀਂ ਇੱਥੇ ਦੇ ਪ੍ਰਸ਼ਾਸਨ ਨੂੰ ਕਹਿ ਰਹੇ ਹਾਂ, ਉੱਥੇ ਮੈਨੂੰ ਲੱਗਦਾ ਕਿ ਸਾਡੀ ਅਪਰੋਚ, ਸਾਡੀ ਪਹੁੰਚ ਇੰਡੀਆ ਦੀ ਹੋਮ ਮਿਨਿਸਟਰੀ ਤੱਕ ਵੀ ਹੋਣੀ ਚਾਹੀਦੀ ਹੈ। ਇਹ ਵਕੀਲਾਂ ਦਾ ਵਿਸ਼ਾ, ਵਕੀਲ ਆਪਣੇ ਨਜ਼ਰੀਏ ਦੇ ਨਾਲ, ਆਪਣੇ ਪੈਂਤੜੇ ਦੇ ਨਾਲ ਇਹਨਾਂ ਨੌਜਵਾਨਾਂ ਦੀ, ਇਹਨਾਂ ਪਰਿਵਾਰਾਂ ਦੀ ਆਵਾਜ਼ ਕੇਂਦਰ ਤੱਕ ਵੀ ਪਹੁੰਚਾਉਣ। ਸੋ ਹਰ ਬੰਦਾ ਟਰਾਈ ਕਰੇ, ਹਰ ਬੰਦਾ ਕੋਸ਼ਿਸ਼ ਕਰੇ ਕਿ ਉੱਥੇ ਤੱਕ ਆਵਾਜ਼ ਜਿਹੜੀ ਆ ਪਹੁੰਚੇ, ਕਿਉਂਕਿ ਆਖਰੀ ਡਿਸੀਜਨ, ਫਿਰ ਮੈਂ ਕਹਿ ਰਿਹਾ ਜੀ, ਉਹ ਤੁਹਾਨੂੰ ਠੀਕ ਹੈ ਜਿਹੜੀ ਗੱਲ ਮੈਂ ਤਿੰਨ ਚਾਰ ਵਾਰੀ ਕਹਿ ਤੀ ਵੀ ਲੱਗੇਗਾ ਡੀਸੀ ਨੇ ਲੈਣਾ, ਐਸਐਸਪੀ ਨੇ ਲੈਣਾ, ਪਰ ਆਖਰੀ ਡਿਸੀਜਨ ਇਹਨਾਂ ਨੂੰ ਪੰਜਾਬ ਲਿਆਉਣ ਦਾ ਇੰਡੀਆ ਦੀ ਹੋਮ ਮਿਨਿਸਟਰੀ ਨੇ ਲੈਣਾ ਆ। ਸੋ ਉਹਨਾਂ ਦੇ ਉੱਤੇ ਵੀ ਸਾਨੂੰ ਜਿਹੜਾ ਆ ਉਹ ਪ੍ਰੈਸ਼ਰ ਬਣਾਉਣਾ ਚਾਹੀਦਾ ਆ, ਉਧਰ ਨੂੰ ਵੀ ਆਪਣਾ ਰੁਖ ਜਿਹੜਾ ਅਖਤਿਆਰ ਕਰਨਾ ਚਾਹੀਦਾ। ਇਹ ਲੜਾਈਆਂ ਨੇ ਇਸ ਸਿਸਟਮ ਦੇ ਵਿੱਚ ਰਹਿੰਦਿਆਂ ਆ, ਪਰ ਅਖੀਰੀ ਲੜਾਈ ਜਿਹੜੀ ਆ ਸਾਡੀ ਇੱਕ ਕੌਮ ਕੌਮ ਦੇ ਨਾਤੇ ਮੈਂ ਕਹਿ ਰਿਹਾ, ਇਹ ਅਲੱਗ-ਅਲੱਗ ਇਸ਼ੂਜ਼ ਦੇ ਉੱਤੇ ਮੋਰਚੇ ਲੱਗੇ ਨੇ, ਲੱਗਦੇ ਰਹਿਣੇ ਨੇ ਜਦੋਂ ਤੱਕ ਆਪੇ ਆਪਾਂ ਆਪਣੀ ਅਖੀਰਲੀ ਮੰਜ਼ਿਲ ਤੇ ਨਹੀਂ ਪਹੁੰਚ ਜਾਂਦੇ। ਤੇ ਅਖੀਰਲੀ ਮੰਜ਼ਿਲ ਸਾਡੀ ਜਿਹੜੀ ਆ ਉਹ ਸਾਨੂੰ ਸਾਰਿਆਂ ਨੂੰ ਤੈਅ ਕਰ ਲੈਣੀ ਚਾਹੀਦੀ ਆ। ਠੀਕ ਹੈ, ਜੇ ਇੱਥੋਂ ਤੁਸੀਂ ਜਲੰਧਰ ਜਾਣਾ ਹੋਵੇ ਤਾਂ ਮੈਂ ਮੰਨਦਾ ਵੀ ਰਾਹ ਦੇ ਵਿੱਚ ਜੰਡਿਆਲਾ ਆਊ, ਬਿਆਸ ਆਊ, ਢਿਲਵਾਂ ਆਊਗਾ, ਸਾਰੇ ਅੱਡੇ ਲੰਘ ਕੇ ਹੀ ਜਾਣੇ ਆ। ਇਹ ਸਾਰੇ ਉਹ ਅੱਡੇ ਨੇ ਵੀ ਤੁਸੀਂ ਆਪਣੇ ਬੰਦੀ ਸਿੰਘਾਂ ਦੀ ਗੱਲ ਕਰੋ, ਤੁਸੀਂ ਆਪਣੇ ਗੁਰੂ ਦੀ ਗੱਲ ਕਰੋ, ਤੁਸੀਂ ਬੇਅਦਬੀ ਦੀ ਗੱਲ ਕਰੋ, ਕੋਈ ਬੇਇਨਸਾਫੀਆਂ ਦੀ ਗੱਲ ਕਰੋ, ਇਹ ਸਾਡੀ ਮੰਜ਼ਿਲ ਦੇ ਰਾਹ ਦੇ ਅੱਡੇ ਨੇ। ਇਹਨਾਂ ਅੱਡਿਆਂ ਤੇ ਥੋੜਾ ਥੋੜਾ ਚਿਰ ਖਲੋਵੋ ਜ਼ਰੂਰ, ਬੱਸਾਂ ਖਲੋਣਗੀਆਂ, ਸਾਥੀ ਵਧਾਓ ਹੋਰ, ਪਰ ਅਖੀਰੀ ਮੰਜ਼ਿਲ ਸਾਡੀ ਆਪਣੀ ਕੌਮ ਦੀ ਆਜ਼ਾਦੀ ਹੋਣੀ ਚਾਹੀਦੀ ਆ, ਆਪਣਾ ਕੌਮੀ ਘਰ ਹੋਣਾ ਚਾਹੀਦਾ। ਉਦੋਂ ਉਹਦੇ ਰਾਹ ਦੇ ਵਿੱਚ, ਮੰਜ਼ਿਲਾਂ ਦੇ ਵਿੱਚ ਬੈਠਿਆਂ ਮਸਲੇ ਹੱਲ ਨਹੀਂ ਜੇ ਹੋਣੇ। ਸੋ ਮੈਂ ਬਹੁਤ ਲੰਮਾ ਚੌੜਾ ਤੁਹਾਡੇ ਨਾਲ ਲੈਕਚਰ ਨਹੀਂ ਕਰਨਾ, ਇੰਨੀ ਕੁ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਵੀ ਇਹਨਾਂ ਮੋਰਚਿਆਂ ਦੇ ਨਾਲ ਨਾਲ ਆਪਣਾ ਅਖੀਰੀ ਟੀਚਾ ਜਿਹੜਾ ਆ ਉਹ ਆਪਣੇ ਰਾਜ ਦੀ ਪ੍ਰਾਪਤੀ ਵੀ ਆਪਣੇ ਦਿਮਾਗਾਂ ਦੇ ਵਿੱਚ ਜ਼ਰੂਰ ਰੱਖਿਓ, ਔਰ ਜਿਹੜਾ ਪ੍ਰੈਸ਼ਰ ਆ ਸਾਡਾ ਉਹ ਪੰਜਾਬ ਸਰਕਾਰ ਦੇ ਨਾਲ ਨਾਲ ਕੇਂਦਰ ਸਰਕਾਰ ਵੱਲ ਵੀ ਜ਼ਰੂਰ ਜਾਣਾ ਚਾਹੀਦਾ। ਸੋ ਜਿੰਨੇ ਇੱਥੇ ਪਰਿਵਾਰ ਬੈਠੇ ਨੇ ਸਾਰਿਆਂ ਨੂੰ ਮੈਂ ਸਿਰ ਝੁਕਾਉਂਦਾ, ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਜਿੰਨੇ ਵੀ ਪਰਿਵਾਰ ਇੱਥੇ ਬੈਠੇ ਨੇ ਸਾਰਿਆਂ ਦੀ ਕੁਰਬਾਨੀ ਇੱਕ ਬਰਾਬਰ ਹੈ ਜੀ, ਕੋਈ ਘੱਟ ਵੱਧ ਨਹੀਂ, ਕਿਸੇ ਨੇ ਦੋ ਕਦਮ ਵੱਧ ਜਾਂ ਦੋ ਕਦਮ ਘੱਟ ਨਹੀਂ ਚੱਲਿਆ, ਸਾਰਿਆਂ ਨੂੰ ਸਿਰ ਝੁਕਦਾ ਹੈ ਸਾਡਾ। ਸੋ ਜਿੰਨੇ ਇੱਥੇ ਬੈਠੇ ਨੇ ਮੈਂ ਤੁਹਾਨੂੰ ਸਾਰਿਆਂ ਨੂੰ ਸਮਰਥਨ ਦਿੰਦਾ, ਤੁਹਾਡੇ ਅੱਗੇ ਸਿਰ ਝੁਕਾਉਣਾ, ਔਰ ਇਹ ਫਿਰ ਇੱਕ ਵਾਰ ਅਪੀਲ ਕਰਦਾ ਆਪਣੀ ਕੌਮ ਨੂੰ ਕਿ ਆਪਣਾ ਰਸਤਾ, ਆਪਣੀ ਮੰਜ਼ਿਲ ਇੱਕ ਵਾਰ ਤੈਅ ਜ਼ਰੂਰ ਕਰੋ, ਮਤਲਬ ਡਿਸਾਈਡ ਤੇ ਕਰੋ ਯਾਰ ਵੀ ਅਸੀਂ ਕਰਨਾ ਕੀ ਹੈ।
ਜੇਲ੍ਹਾਂ ਜਾਂ ਤਾਂ ਉਹ ਵੀ ਅਸੀਂ ਨਹੀਂ ਕੱਟਣ ਦੇ ਕੱਟਣ ਦੇ ਆ, ਸ਼ਹਾਦਤਾਂ ਹੋਣ ਡਈਆਂ, ਇੱਥੇ ਵੀ ਹੋਣ ਡਈਆਂ, ਵਿਦੇਸ਼ਾਂ 'ਚ ਵੀ ਹੋਣ ਡਈਆਂ। ਖੱਜਲ ਖੁਆਰੀ ਇੱਥੇ ਵੀ ਆ, ਵਿਦੇਸ਼ਾਂ ਦੇ ਵਿੱਚ ਵੀ ਸਾਡੀ ਹੋਣ ਡਈ ਆ। ਬੇਇੱਜ਼ਤੀ ਇੱਥੇ ਵੀ ਹੁੰਦੀ ਆ ਤੇ ਬੇਇੱਜ਼ਤੀ ਸਾਡੀ ਵਿਦੇਸ਼ਾਂ ਦੇ ਵਿੱਚ ਵੀ ਕਰਦੇ ਆ। ਜਦੋਂ ਇਹ ਸਾਰਾ ਕੁਝ ਅਸੀਂ ਕਰ ਹੀ ਰਹੇ ਆ ਤੇ ਹਰ